ਦੋਸਤੋ, ਜਿਵੇਂ ਹੀ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੁੰਦਾ ਹੈ, ਨੀਵੇਂ ਥਾਂ ਤੇ ਪਾਣੀ ਭਰਦਾ ਹੈ, ਤਾਂ ਇਸ ਦੇ ਦੌਰਾਨ ਜਿਹੜੀਆਂ ਹੋਰ ਸਮੱਸਿਆਵਾਂ ਹੁੰਦੀਆਂ ਨੇ, ਚਾਹੇ ਹੜ੍ਹ ਵਰਗੀ ਸਮੱਸਿਆ ਹੋਵੇ, ਇਸ ਦੇ ਨਾਲ ਨਾਲ ਇੱਕ ਸਮੱਸਿਆ ਆਉਂਦੀ ਹੈ ਖਤਰਨਾਕ ਜ਼ਹਿਰੀਲੇ ਜਾਨਵਰਾਂ ਦੀ, ਜਿਵੇਂ ਸੱਪ, ਬਿੱਛੂ, ਠੂਹਾਂ ਆਦਿ। ਇਹ ਵੀ ਉਸ ਮੌਸਮ ਦੇ ਦੌਰਾਨ ਜਿੱਥੇ ਪਾਣੀ ਭਰ ਜਾਂਦਾ ਜਦੋਂ, ਤਾਂ ਇਹ ਵੀ ਘਰਾਂ ਵੱਲ ਨੂੰ ਰੁਖ ਕਰਦੇ ਨੇ ਜਾਂ ਜਿੱਥੇ ਵੀ ਇਹਨਾਂ ਨੂੰ ਸੁਰੱਖਿਅਤ ਜਗ੍ਹਾ ਮਿਲਦੀ ਹੈ, ਉਧਰ ਨੂੰ ਰੁਖ ਕਰਦੇ ਨੇ। ਕਈ ਵਾਰ ਹੜ੍ਹਾਂ ਦੀ ਸਥਿਤੀ ਦੇ ਵਿੱਚ ਜਿਵੇਂ ਪਸ਼ੂ ਆਦਿ ਬੰਨ੍ਹੇ ਹੀ ਰਹਿ ਜਾਂਦੇ ਨੇ, ਤਾਂ ਇਹ ਆਪਣੇ ਬਚਾਅ ਵਾਸਤੇ ਕਈ ਵਾਰ ਪਸ਼ੂਆਂ ਦੇ ਉੱਪਰ ਵੀ ਚੜ੍ਹ ਜਾਂਦੇ ਨੇ। ਤਾਂ ਇਸ ਦੇ ਨਾਲ ਨਾਲ ਜਾਂ ਪਸ਼ੂਆਂ ਨੂੰ ਡੰਗ ਲੈਂਦੇ ਨੇ ਤੇ ਜਾਂ ਫਿਰ ਜਿਹੜੇ ਮਨੁੱਖ ਨੇ ਘਰਾਂ ਦੇ ਅੰਦਰ ਰਹਿੰਦੇ ਨੇ, ਬੇਸ਼ੱਕ ਕਿੰਨਾ ਮਰਜ਼ੀ ਸੁਰੱਖਿਅਤ ਘਰ ਬਣਾਇਆ ਹੋਵੇ, ਤਾਂ ਉਸ ਦੇ ਵਿੱਚ ਵੀ ਜਿੱਥੇ ਦਰਾਰਾਂ ਹੋਣਗੀਆਂ ਜਾਂ ਘਰ ਦਾ ਐਂਟਰੀ ਗੇਟ ਹੈ, ਦਰਵਾਜ਼ਾ, ਮੁੱਖ ਦਰਵਾਜ਼ਾ ਹੈ, ਉਹਦੇ ਹੇਠੋਂ ਦੀ ਵੀ ਅੰਦਰ ਜੀਵ ਜੰਤੂ ਜਾ ਸਕਦੇ ਨੇ। ਘਰਾਂ ਦੀ ਜਿਹੜਾ ਗੰਦਾ ਪਾਣੀ ਹੈ, ਸੀਵਰੇਜ ਦੇ ਨਾਲੀ ਦੇ ਵਿੱਚ ਡਿੱਗਦਾ ਹੈ, ਉੱਥੇ ਆਪਾਂ ਆਮ ਤੌਰ ਤੇ ਘਰਾਂ ਦੇ ਵਿੱਚੋਂ ਪਾਈਪ ਲਾ ਦਿੰਦੇ ਹਾਂ, ਤਾਂ ਉਸ ਪਾਈਪ ਦੇ ਵਿੱਚੋਂ ਵੀ ਜ਼ਹਿਰੀਲੇ ਜਾਨਵਰ ਜਿਹੜੇ ਨੇ ਘਰ ਦੇ ਅੰਦਰ ਪ੍ਰਵੇਸ਼ ਕਰ ਸਕਦੇ ਨੇ। ਜਾਂ ਗੋਦਾਮ ਨੇ ਜਾਂ ਤੂੜੀ ਦੇ ਬਰਾਂਡੇ ਆਦਿ ਨੇ, ਗੋਦਾਮ ਇਸ ਤਰ੍ਹਾਂ ਦੇ ਜਿਹੜੇ ਜਿੱਥੇ ਤੁਸੀਂ ਕੋਈ ਸਮਾਨ ਰੱਖਿਆ ਹੁੰਦਾ ਜਾਂ ਥੈਲੇ ਬੋਰੀਆਂ ਵਗੈਰਾ ਹੁੰਦੀਆਂ ਨੇ, ਕੱਖ ਕੰਡਾ ਹੁੰਦਾ ਹੈ ਜਾਂ ਕੋਈ ਟਾਹਣੀਆਂ ਵਗੈਰਾ ਪਈਆਂ ਹੁੰਦੀਆਂ ਨੇ, ਤਾਂ ਇਹਨਾਂ ਦਿਨਾਂ ਦੇ ਦੌਰਾਨ ਆਪਾਂ ਬਚਾਅ ਵਾਸਤੇ ਇੱਕ ਦੇਸੀ ਟੋਟਕਾ ਹੈ, ਦੇਸੀ ਨੁਕਤਾ ਹੈ। ਆਪਾਂ ਕਰਨਾ ਕੀ ਹੈ, ਅਣਬੁਝਿਆ ਚੂਨਾ, ਜਿਹੜੀ ਆਪਾਂ ਕਲੀ ਫੇਰਦੇ ਹਾਂ ਘਰਾਂ ਦੇ ਵਿੱਚ, ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਇਹ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ। ਜਿਵੇਂ ਹੀ ਠੰਡੀ ਹੋ ਜਾਂਦੀ ਹੈ ਤਾਂ ਇਹ ਆਪਾਂ ਪਾਈਆ ਅੱਧਾ ਕਿਲੋ ਮਾਤਰਾ 'ਚ ਲੈ ਸਕਦੇ ਹਾਂ। ਤੇ ਇਸ ਤੋਂ ਬਾਅਦ ਇਹਦੇ ਵਿੱਚ ਇੱਕ ਚੌਕ ਵੱਡਾ ਲਕਸ਼ਮਣ ਰੇਖਾ, ਆਮ ਹੀ ਆਪਾਂ ਨੂੰ ਕਰਿਆਨੇ ਦੀਆਂ ਦੁਕਾਨਾਂ ਆਦਿ ਤੋਂ ਮਿਲ ਜਾਂਦੀ ਹੈ। ਇਸ ਚੌਕ ਨੂੰ ਚੰਗੀ ਤਰ੍ਹਾਂ ਪੀਸ ਕੇ, ਕੁੱਟ ਕੇ ਉਸ ਕਲੀ ਦੇ ਵਿੱਚ ਆਪਾਂ ਉਲਟਾ ਦੇਣਾ ਤੇ ਇਸ ਦੇ ਨਾਲ ਹੀ 50 ਕੁ ਮਿਲੀਗ੍ਰਾਮ ਲਗਭਗ ਕਲੋਰੋਪਾਇਰੀਫਾਸ 20%, ਜਿਹੜੀ ਕਲੋਰੋ ਆਮ ਦਵਾ ਖੇਤਾਂ ਦੇ ਵਿੱਚ ਵਰਤੀ ਜਾਂਦੀ ਹੈ, ਤਾਂ ਇਸ ਨੂੰ ਵੀ ਆਪਾਂ ਉਸ ਘੋਲ ਦੇ ਵਿੱਚ ਪਾ ਦੇਣਾ ਹੈ। ਸੋ ਦੋਸਤੋ, ਆਪਾਂ ਇੱਕ ਡੰਡਾ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਇਹ ਗਾੜ੍ਹਾ ਜਿਹਾ ਇੱਕ ਘੋਲ ਜਿਹਾ ਬਣ ਜਾਏਗਾ, ਲੇਪ ਜਿਹਾ ਬਣ ਜਾਏਗਾ। ਤਾਂ ਆਪਾਂ ਕਰਨਾ ਕਿ ਘਰ ਦੇ ਇੱਕ ਥੰਮਲੇ ਤੋਂ ਲੈ ਕੇ ਦੂਜੇ ਥੰਮਲੇ ਤੱਕ ਇਹ ਪੇਸਟ ਜਿਹਾ ਜਿਹੜਾ ਹੇਠਾਂ ਥਾਂ ਦੇ ਉੱਪਰ, ਜਿਵੇਂ ਆਪਾਂ ਬੁਰਸ਼ ਫੇਰਦੇ ਹਾਂ ਕੰਧਾਂ ਦੇ ਉੱਪਰ, ਇਸ ਤਰ੍ਹਾਂ ਅੱਧਾ ਕੁ ਫੁੱਟ ਚੌੜਾਈ ਦੀ ਆਪਾਂ ਇੱਕ ਥੰਮਲੇ ਤੋਂ ਦੂਜੇ ਪਾਸੇ ਨੂੰ ਇੱਕ ਲਕੀਰ, ਇੱਕ ਪੱਟੀ ਜਿਹੀ ਬਣਾ ਦੇਣੀ ਹੈ ਸਫੈਦ ਰੰਗ ਦੀ, ਜਿਵੇਂ ਆਪਾਂ ਆਮ ਘਰਾਂ ਤੇ ਕਲੀ ਕਰਦੇ ਹਾਂ। ਤੇ ਇਸੇ ਤਰ੍ਹਾਂ ਹੀ ਜਿੱਥੇ ਕੋਈ ਘਰ ਦੇ ਅੰਦਰ ਕੋਈ ਨਾਲੀ ਜਾਂਦੀ ਅੰਦਰ ਜਾਂ ਕੋਈ ਸੁਰਾਖ ਹੈ, ਉਹਦੇ ਆਲੇ ਦੁਆਲੇ ਆਪਾਂ ਇਹ ਲੇਪ ਬੁਰਸ਼ ਨਾਲ ਕਰ ਸਕਦੇ ਹਾਂ, ਜਾਂ ਫਿਰ ਜਿਹੜੀ ਪੀਪੀ ਆਦਿ ਦੇ ਵਿੱਚ ਇਹ ਸਾਰਾ ਆਪਾਂ ਘੋਲ ਮਿਕਸ ਕਰ ਲੈਣਾ ਇੱਕ ਪੀਪੀ ਦੇ ਵਿੱਚ, ਕੋਈ 2-4 ਲੀਟਰ ਵਾਲੀ ਦਾ, ਤੇ ਆਪਾਂ ਇਹਨੂੰ ਹਿਲਾਉਂਦੇ ਹੋਏ ਗਾੜ੍ਹੇ ਜਿਹੇ ਘੋਲ ਨੂੰ ਆਪਾਂ ਹੇਠਾਂ ਇੱਕ ਥੰਮਲੇ ਤੋਂ ਦੂਜੇ ਥੰਮਲੇ ਵੱਲ ਨੂੰ ਜਾਣਾ ਹੈ। ਹੇਠਾਂ ਇਹ ਪੱਟੀ ਜਿਹੀ ਬਣ ਜੇਗੀ ਤੇ ਜਿਹੜੇ ਸੱਪ ਸਪੋਲੀਏ ਨੇ, ਜ਼ਹਿਰੀਲੇ ਜਾਨਵਰ ਨੇ, ਉਹ ਤੁਹਾਡੇ ਘਰ ਵੱਲ ਕਦੇ ਵੀ ਐਂਟਰ ਨਹੀਂ ਹੋਣਗੇ। ਇਹ ਕਾਫੀ ਸਮਾਂ ਐਵੇਂ ਜਿਵੇਂ ਥੱਲੇ ਪੇਂਟ ਹੋਇਆ ਰਹਿੰਦਾ ਇਹਦਾ ਸਫੈਦ ਰੰਗ ਦਾ, ਜਿਵੇਂ ਆਪਾਂ ਪੇਂਟ ਕਰਦੇ ਹਾਂ ਪੱਕਾ, ਇਸ ਤਰ੍ਹਾਂ ਪੱਕੇ ਤੌਰ ਤੇ ਲਗਭਗ ਕਾਫੀ ਦੇਰ ਵਾਸਤੇ ਇਹ ਕੰਮ ਕਰਦਾ ਰਹਿੰਦਾ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।